ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਟਰੈਕਟਰ ਮੇਲਾ YouTube channel ਤੇ ਖੇਤੀ ਖਬਰ Facebook page ਵਿੱਚ ਤੁਹਾਡੇ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਜ਼ਮੀਨ ਦਾ ਟੱਕ ਲੈ ਕੇ ਆਏ ਹਾਂ ਜੀ। ਪੰਜ ਕਿੱਲੇ ਕੁੱਲ ਜ਼ਮੀਨ ਆ, ਵਿੱਚ ਕੱਲਿਆਂ ਦੀ ਮੋਟਰ, ਬਹੁਤ ਹੀ ਸੋਹਣਾ ਟੱਕ ਹੈ ਜੀ। ਸਾਰੀ ਜਾਣਕਾਰੀ ਦੇ ਦਿਆਂਗੇ, ਕੱਲੀ ਕੱਲੀ ਚੀਜ਼ ਦੀ ਜਾਣਕਾਰੀ ਦੇ ਦਿਆਂਗੇ ਤੁਹਾਨੂੰ। ਰੇਟ, ਨੰਬਰ, ਏਰੀਆ, ਤਿੰਨੇ ਚੀਜ਼ਾਂ ਆਪਣੀਆਂ ਵੀਡੀਓ ਵਿੱਚ ਦੱਸ ਦਿਆਂਗੇ ਜੀ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖ ਲਿਓ। ਇਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਕੋਈ ਆਪਣੀ ਘਰ, ਕੋਠੀ, ਪਲਾਟ ਦੀ ਐਡ, ਕਿਸੇ ਜ਼ਮੀਨ ਦੀ ਐਡ, ਕੋਈ ਖੇਤੀਬਾੜੀ ਸੰਦ ਦੀ ਐਡ ਸਾਡੇ ਤੋਂ ਕਰਵਾਉਣਾ ਚਾਹੁੰਦੇ ਹੋ, ਤਾਂ ਐਡ ਕਰਵਾਉਣ ਲਈ ਸਾਡਾ WhatsApp number ਹੈ ਜਿਹੜਾ ਥੱਲੇ ਦਿੱਤਾ ਗਿਆ ਜੀ। ਇਹ ਨੰਬਰ ਤੇ ਤੁਸੀਂ ਪੰਜ ਸੱਤ ਮਿੰਟਾਂ ਦੀ ਵੀਡੀਓ ਬਣਾ ਕੇ, ਪੰਜ ਸੱਤ ਐਚ ਡੀ 'ਚ ਫੋਟੋਆਂ ਖਿੱਚ ਕੇ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਦੇਣੀਆਂ। ਉਦੋਂ ਬਾਅਦ ਤੁਹਾਡੀ ਐਡ ਸਾਡੇ ਪਲੇਟਫਾਰਮਾਂ ਤੇ ਲਾ ਦਿੱਤੀ ਜਾਊਗੀ ਜੀ। ਇਸ ਤੋਂ ਇਲਾਵਾ ਅਸੀਂ ਪ੍ਰਮੋਸ਼ਨਲ ਐਡ ਵੀ ਕਰਦੇ ਹਾਂ। ਜੇ ਕਿਸੇ ਨੇ ਐਡ ਬੂਸਟ ਕਰਵਾਉਣੀ ਆ, ਕਿਸੇ ਨੇ ਕੋਈ ਪੇਮੈਂਟ ਤੇ ਐਡ ਕਰਵਾਉਣੀ ਆ, ਕਿਸੇ ਨੇ ਆਪਦੇ ਕੋਈ ਬਿਜ਼ਨਸ ਦੀ ਐਡ ਕਰਵਾਉਣੀ ਆ, ਜਾਂ ਕੋਈ ਆਪਣੀ ਭੈਣ ਤੇ ਭਰਾ ਕੋਈ ਆਪਦੇ ਪਿੰਡੋਂ, ਆਪਦੇ ਘਰ ਵਿੱਚੋਂ ਕੋਈ ਛੋਟਾ ਮੋਟਾ ਬਿਜ਼ਨਸ ਕਰਦਾ, ਉਹਦੀ ਐਡ ਕਰਵਾਉਣੀ ਤਾਂ ਉਹ ਵੀ ਆਪਾਂ ਕਰਦੇ ਆ ਆਪਣੇ ਪਲੇਟਫਾਰਮ ਤੇ। ਵਧੀਆ ਹਨਾ ਆਡੀਅੰਸ ਹੈ ਜੀ, ਤਾਂ ਤੁਹਾਡੇ ਬਿਜ਼ਨਸ ਨੂੰ ਜਿਹੜੀ ਬੂਸਟ ਹਨਾ ਬਹੁਤ ਵਧੀਆ ਮਿਲ ਜੂਗੀ ਆਪਣੇ ਪਲੇਟਫਾਰਮ ਰਾਹੀਂ। ਤਾਂ ਹਰ ਪ੍ਰਕਾਰ ਦੀ ਐਡ ਕੀਤੀ ਜਾਂਦੀ ਹੈ। ਨੰਬਰ ਦਿੱਤਾ ਗਿਆ, ਇਹ ਨੰਬਰ ਸਿਰਫ ਐਡ ਕਰਵਾਉਣ ਲਈ ਤੇ ਮਤਲਬ ਕਿ ਯੂਜ਼ ਕੀਤਾ ਜਾਂਦਾ ਜੀ। ਇਹ ਨੰਬਰ ਤੇ ਕਾਲ ਕਰਕੇ ਤੁਸੀਂ ਕਿਸੇ ਤਰ੍ਹਾਂ ਦੀ ਕੋਈ ਜ਼ਮੀਨ ਨਹੀਂ ਖਰੀਦ ਸਕਦੇ। ਜ਼ਮੀਨ ਵਾਲੇ ਮਾਲਕਾਂ ਦਾ ਨੰਬਰ ਵੀਡੀਓ ਦੇ ਲਾਸਟ ਤੱਕ ਸਾਰੀ ਜਾਣਕਾਰੀ ਦੇ ਨਾਲ ਅਸੀਂ ਦੇ ਦਿਆਂਗੇ, ਠੀਕ ਹੈ ਜੀ। ਦੂਜੀ ਗੱਲ ਭਾਈ ਜੀ, ਬਹੁਤ ਸਾਰੇ ਵੀਰਾਂ ਦੇ ਕਮੈਂਟ ਕਰ ਆਉਂਦੇ ਨੇ, ਅਸੀਂ ਸਾਰੇ ਕਮੈਂਟ ਪੜ੍ਹਦੇ ਹਾਂ। ਤੇ ਤੁਹਾਨੂੰ ਵੀ ਜੇ ਕੋਈ ਆਪਣੇ ਏਰੀਏ ਦੀ ਕੋਈ ਖਾਸ ਜ਼ਮੀਨ ਦੀ ਲੋੜ ਆ, ਕੋਈ ਤੁਹਾਨੂੰ ਆਪਦੇ ਬਲਾਕ ਦੀ, ਜ਼ਿਲ੍ਹੇ ਦੀ, ਕੋਈ ਆਪਦੇ ਪਿੰਡ ਦੀ ਕੋਈ ਜ਼ਮੀਨ ਚਾਹੀਦੀ ਆ, ਤਾਂ ਤੁਸੀਂ ਸਾਨੂੰ ਕਮੈਂਟਾਂ 'ਚ ਦੱਸੋ ਵੀ ਤੁਹਾਨੂੰ ਕਿੱਡਾ ਕੁ ਟੱਕ ਚਾਹੀਦਾ, ਕਿੰਨਾ ਕੁ ਤੁਹਾਡਾ ਬਜਟ ਆ, ਕਿਹੜੇ ਹਿਸਾਬ ਨਾਲ ਤੁਸੀਂ ਪੈਸੇ ਲਾਉਣੇ ਆ। ਤੁਹਾਨੂੰ ਝੋਨੇ ਵਾਲੀ ਜ਼ਮੀਨ ਚਾਹੀਦੀ ਆ ਕਿ ਤੁਸੀਂ ਮਾਰੂ ਕੋਈ ਜ਼ਮੀਨ ਦੇਖ ਰਹੇ ਹੋ ਲੰਮੀ ਇਨਵੈਸਟਿੰਗ ਖਾਤਰ, ਤਾਂ ਸਾਨੂੰ ਕਮੈਂਟ ਕਰ ਦਿਓ। ਅਸੀਂ ਕੋਸ਼ਿਸ਼ ਕਰਾਂਗੇ, ਸਾਡੇ ਕੋਲ ਹਰ ਪ੍ਰਕਾਰ ਦੀਆਂ ਜ਼ਮੀਨਾਂ ਨੇ, ਵੀ ਅਗਲੀ ਵੀਡੀਓ ਤੁਹਾਡੇ ਖੁਦ ਏਰੀਏ ਦੀ ਲੈ ਕੇ ਹਾਜ਼ਰ ਹੋ ਸਕੀਏ। ਬਾਕੀ ਆਪਣੇ ਚੈਨਲ ਤੇ ਸੱਠ ਹਜ਼ਾਰ ਨੂੰ ਕਿੱਲਾ ਰਾਜਸਥਾਨ ਤੋਂ ਜ਼ਮੀਨ ਆਈ ਹੋਈ ਹੈ, ਪੰਜ ਛੇ ਲੱਖ ਨੂੰ ਕਿੱਲਾ ਪੰਜਾਬ ਤੋਂ ਜ਼ਮੀਨ ਆਈ ਹੋਈ ਆ। ਉਹ ਵੀਡੀਓ ਸਾਰੀਆਂ ਪਾ ਰੱਖੀਆਂ ਨੇ, ਪੁਰਾਣੀਆਂ ਵੀਡੀਓ ਵੀ ਜਾ ਕੇ ਜ਼ਰੂਰ ਚੈੱਕ ਕਰ ਲਿਆ ਕਰੋ, ਕੱਲੀ ਇਸੇ ਵੀਡੀਓ ਤੇ ਨਾ ਰਿਹਾ ਕਰੋ। ਅੱਜ ਦੀ ਵੀਡੀਓ ਆਪਾਂ ਕਰ ਲੈਂਦੇ ਹਾਂ ਸਟਾਰਟ, ਜ਼ਿਆਦਾ ਸਮਾਂ ਨਹੀਂ ਲੈਂਦੇ। ਅੱਜ ਆਪਣੇ ਕੋਲੇ ਕੁੱਲ ਪੰਜ ਏਕੜ ਜ਼ਮੀਨ ਆਈ ਆ। ਜ਼ਮੀਨ ਬਿਲਕੁਲ ਵਧੀਆ ਬਾਈ ਜੀ, ਤਿੰਨ ਤਿੰਨ ਫਸਲਾਂ ਹੁੰਦੀਆਂ ਨੇ। ਮਾਲਕ ਵੀਰਾਂ ਦੇ ਦੱਸਣ ਮੁਤਾਬਕ ਬਾਈ ਜੀ, ਤੁਸੀਂ ਬੰਦਾ ਕਰਨ ਵਾਲਾ ਚਾਹੀਦਾ ਯਾਰ, ਜ਼ਮੀਨ ਬਿਲਕੁਲ ਓਕੇ ਆ, ਠੀਕ ਹੈ ਜੀ। ਤਿੰਨ ਤਿੰਨ ਫਸਲਾਂ ਹੋ ਜਾਂਦੀਆਂ ਨੇ, ਇੱਕ ਨੰਬਰ ਪਾਣੀ, ਇੱਕ ਨੰਬਰ ਮਿੱਟੀ, ਇੱਕ ਨੰਬਰ ਜ਼ਮੀਨ, ਇੱਕ ਨੰਬਰ ਮਾਹੌਲ, ਸਾਰਾ ਕੁਝ ਤੁਹਾਨੂੰ ਇੱਕ ਨੰਬਰ ਮਿਲੂ। ਅੱਜ ਦਾ ਜਿਹੜਾ ਪੰਜ ਕਿੱਲਿਆਂ ਦਾ ਟੱਕ ਲੈ ਕੇ ਆਇਆ, ਪੂਰਾ ਬਹੁਤ ਵਧੀਆ ਸਾਫ ਸੁਥਰਾ ਆਪਾਂ ਟੱਕ ਲੈ ਕੇ ਆਏ ਆ ਯਾਰ, ਵੀ ਜਿਹਨੇ ਕੋਈ ਬਾਹੀ ਕਰਨੀ ਹੈ ਹਨਾ, ਉਹ ਬੰਦੇ ਲਈ ਅੱਜ ਦਾ ਟੱਕ ਆ ਬਾਈ ਜੀ। ਕਿੰਨੀ ਮਰਜ਼ੀ ਫਸਲ ਕੱਢ ਲਿਓ, ਤੁਹਾਡੇ ਆਪਦੇ ਸਿਰ ਦੇ ਉੱਤੇ ਆ। ਬਾਣ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਕਮੀ ਤੁਹਾਨੂੰ ਦੇਖਣ ਨੂੰ ਨਹੀਂ ਮਿਲੂਗੀ, ਠੀਕ ਹੈ ਜੀ। ਕੱਲਿਆਂ ਦੀ ਮੋਟਰ ਮਿਲੂਗੀ ਜੀ, ਪੰਜ ਕਿੱਲਿਆਂ ਦੇ ਵਿੱਚ ਕੱਲਿਆਂ ਦੀ ਮੋਟਰ, ਵਧੀਆ ਬਾਣ ਪੱਕਦਾ ਹਨਾ ਮੋਟਰ ਨਾਲ। ਕਿਸੇ ਨਾਲ ਕੋਈ ਮੋਟਰ ਸਾਂਝੀ ਨਹੀਂ, ਕਿਸੇ ਨਾਲ ਤੁਸੀਂ ਮੋਟਰ ਦੀ ਕਿਸੇ ਨੂੰ ਕੋਈ ਵਾਰੀ ਨਹੀਂ ਦੇਣੀ। ਤੁਹਾਡੀ ਫਾਲਤੂ ਖੜੀ ਹੈ, ਕਿਸੇ ਨੂੰ ਪਾਣੀ ਲਵਾ ਦਿਓ, ਉਹ ਅੱਡ ਗੱਲ ਆ, ਠੀਕ ਹੈ, ਪਰ ਮੋਟਰ ਕਿਸੇ ਨਾਲ ਕੋਈ ਸਾਂਝੀ ਨਹੀਂ। ਕੱਲਿਆਂ ਦੀ ਮੋਟਰ, ਪੰਜ ਕਿੱਲਿਆਂ ਦੇ ਵਿੱਚ ਮੋਟਰ, ਹੁਣ ਕਰ ਲੈਂਦੇ ਆਪਾਂ ਏਰੀਏ ਦੀ ਗੱਲ। ਏਰੀਆ ਹੈਗਾ ਜੀ ਰਾਹੋਂ, ਨਵਾਂ ਸ਼ਹਿਰ ਦੇ ਵਿੱਚ ਪੈ ਜਾਂਦਾ। ਬਹੁਤ ਸੋਹਣਾ ਏਰੀਆ, ਕਿਸੇ ਤਰ੍ਹਾਂ ਦੀ ਮਾਰ ਦੇ ਵਿੱਚ ਵਾਹਣ ਨਹੀਂ ਆਉਂਦਾ, ਨਾ ਕੋਈ ਪਾਣੀ ਦੀ ਮਾਰ 'ਚ, ਨਾ ਕੋਈ ਪਸ਼ੂਆਂ ਦੀ ਮਾਰ 'ਚ, ਨਾ ਕੋਈ ਉਜਾੜਾ, ਹਨਾ, ਕਿਸੇ ਤਰ੍ਹਾਂ ਦਾ ਕੋਈ ਵਧੀਆ ਸਾਫ ਸੁਥਰਾ ਵਾਹਣ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ। ਹੁਣ ਆਪਾਂ ਕਰ ਲੈਂਦੇ ਹਾਂ ਰੇਟ ਦੀ ਗੱਲ। ਰੇਟ ਜਿਹੜਾ ਮੰਗਿਆ ਗਿਆ ਜੀ ਪਰ ਏਕੜ ਦੇ ਹਿਸਾਬ ਨਾਲ ਛੱਤੀ ਲੱਖ ਰੁਪਏ ਮੰਗਿਆ ਗਿਆ ਜੀ। ਛੱਤੀ ਲੱਖ ਰੁਪਈਆ ਪਰ ਏਕੜ ਦੇ ਹਿਸਾਬ ਨਾਲ ਮੰਗਿਆ ਗਿਆ। ਪੰਜ ਏਕੜ ਵਿੱਚ ਮੋਟਰ, ਛੱਤੀ ਲੱਖ ਰੁਪਈਆ ਰੇਟ ਮੰਗਿਆ ਗਿਆ ਜੀ। ਸਾਫ ਸੁਥਰਾ ਵਾਹਣ ਹੈ। ਜਦੋਂ ਤੁਸੀਂ ਵਾਹਣ ਅਗਲੇ ਨਾਲ ਜਾ ਕੇ ਦੇਖੋਗੇ, ਸਾਰਾ ਚੀਜ਼ਾਂ ਫਸਲਾਂ ਖੜੀਆਂ ਦੇਖੋਗੇ, ਤੁਹਾਨੂੰ ਪਤਾ ਲੱਗ ਜੂ ਵੀ ਜਿਹੜਾ ਛੱਤੀ ਲੱਖ ਰੁਪਈਆ ਮੰਗਿਆ ਗਿਆ ਬਿਲਕੁਲ ਜਾਇਜ਼ ਤੇ ਵਧੀਆ ਹਨਾ ਰੇਟ ਮੰਗਿਆ ਗਿਆ ਜੀ। ਠੀਕ ਹੈ, ਬਾਕੀ ਮਾਲਕਾਂ ਦਾ ਨੰਬਰ ਤੁਹਾਡੀ ਸਕਰੀਨ ਤੇ ਆ ਗਿਆ ਜੀ। ਇਹ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਜ਼ਮੀਨ ਖਰੀਦ ਸਕਦੇ ਹੋ। ਠੀਕ ਹੈ ਜੀ, ਇਹ ਮਾਲਕਾਂ ਦਾ ਨੰਬਰ ਆ, ਜਿਹੜੇ ਮੌਕੇ ਤੇ ਮਾਲਕ ਨੇ, ਇਹਨਾਂ ਨਾਲ ਗੱਲ ਕਰੋ। ਤੇ ਜੇਕਰ ਤੁਹਾਨੂੰ ਜ਼ਮੀਨ ਦਾ ਇਹ ਟੁਕੜਾ ਪਸੰਦ ਆਉਂਦਾ ਤਾਂ ਤੁਸੀਂ ਪਹਿਲਾਂ ਤਾਂ ਇਹਨਾਂ ਤੋਂ ਕੁਝ ਹੋਰ ਵੀ ਜਾਣਕਾਰੀ ਲੈ ਸਕਦੇ ਹੋ, ਇਹਨਾਂ ਦੀ ਫਰਦ ਮੰਗਾ ਸਕਦੇ ਹੋ, ਕੁਝ ਵੀ ਹਨਾ ਮੰਗਾ ਲਿਓ। ਬਾਕੀ ਤੁਸੀਂ ਕੋਈ ਵੀ ਡੀਲ ਕਰਨੀ ਹੈ ਜਿਹੜੀ ਹਨਾ ਜੀ, ਉਹ ਆਨਲਾਈਨ ਨਹੀਂ ਕਰਨੀ। ਬੰਦੇ ਨਾਲ ਤੁਸੀਂ ਨੰਬਰ ਲਓ, ਮੀਟਿੰਗ ਰੱਖੋ, ਵਾਹਣ ਦੇਖੋ, ਤੁਹਾਨੂੰ ਵਧੀਆ ਲੱਗਦਾ ਤਾਂ ਜਾ ਕੇ ਅਗਲੇ ਨਾਲ ਡੀਲ ਕਰੋ ਹਨਾ, ਆਦਾ ਬਿਆਨਾ ਭਰੋ ਕਚਹਿਰੀਆਂ ਥਰੂ। ਜੇ ਕੋਈ ਤੁਹਾਨੂੰ ਆਖੇ ਬਾਈ ਜੀ ਸਾਨੂੰ ਪੰਜ ਹਜ਼ਾਰ ਪਾ ਦਿਓ, ਦਸ ਹਜ਼ਾਰ ਪਾ ਦਿਓ, ਅਸੀਂ ਹਨਾ ਵਾਹਣ ਤੁਹਾਡਾ ਹੋ ਜਾਊਗਾ, ਐਦਾਂ ਦਾ ਕੰਮ ਆਪਾਂ ਨਾ ਹੀ ਤਾਂ ਕਰਨ ਦੀ ਸਲਾਹ ਦਿੰਦੇ ਹਾਂ, ਨਾ ਹੀ ਤੁਸੀਂ ਕਰਿਓ। ਠੀਕ ਹੈ ਜੀ, ਤੇ ਬਾਕੀ ਵੀਡੀਓ ਕਿਸ ਤਰ੍ਹਾਂ ਦੇ ਲੱਗਦੇ ਹੁੰਦੇ ਨੇ ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ। ਇਦਾਂ ਦੇ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ ਜੀ, ਤੇ ਬੈਲ ਆਈਕਨ ਜ਼ਰੂਰ ਦੱਬ ਲਿਓ YouTube ਦੇ ਉੱਤੇ, ਤਾਂ ਕਿ ਅਸੀਂ ਜਿਹੜੀ ਵੀ ਵੀਡੀਓ ਪਾਈਏ ਪਾਉਣ ਸਾਰ ਜਿਹੜਾ ਨੋਟੀਫਿਕੇਸ਼ਨ ਹੈ ਉਹ ਤੁਹਾਡੇ ਫੋਨ ਦੇ ਉੱਪਰ ਚਲਿਆ ਜਾਇਆ ਕਰੇ ਤੇ ਤੁਹਾਨੂੰ ਮਤਲਬ ਕਿ ਆਪਣੀ ਵੀਡੀਓ ਪਹਿਲ ਦੇ ਆਧਾਰ ਤੇ ਦੇਖਣ ਨੂੰ ਮਿਲਿਆ ਕਰੇ। ਕਿਉਂਕਿ ਜਦੋਂ ਵੀਡੀਓ ਲੇਟ ਹੋ ਜਾਂਦੀ ਆ, ਕਈ ਵੀਰ ਫਿਰ ਹੱਥੋਂ ਜਿਹੜੀ ਵਧੀਆ ਟੱਕ ਆਏ ਹੁੰਦੇ ਉਹ ਖੁੰਝ ਜਾਂਦੇ ਆ ਹਨਾ, ਕਿਉਂਕਿ ਆਪਣੇ ਪੂਰਾ ਪੂਰੀ ਜਮਾ ਬਾਜ ਵਾਲੀ ਅੱਖ ਰੱਖੀ ਬੈਠੇ ਹੁੰਦੇ ਆ ਕਈ ਬੰਦੇ ਵੀ ਸਾਨੂੰ ਯਾਰ ਇਹਨਾਂ ਦੀ ਵੀਡੀਓ ਆਊਗੀ ਤੇ ਆਪਾਂ ਜ਼ਮੀਨ ਚੱਕ ਲੈਣੀ ਆ। ਤਾਂ ਕਰਕੇ ਬੈਲ ਆਈਕਨ ਜਿਹੜਾ ਜ਼ਰੂਰ ਦੱਬ ਲਿਓ। ਠੀਕ ਹੈ ਜੀ, ਤੇ ਬਾਕੀ ਬਹੁਤ ਸਾਰਾ ਪਿਆਰ ਕਰਦੇ ਹੋ ਜੀ, ਤੇ ਪ੍ਰਮਾਤਮਾ ਅੱਗੇ ਅਰਦਾਸ ਆ ਵੀ ਚੜ੍ਹਦੀਆਂ ਕਲਾਂ 'ਚ ਰਹੋ ਤੁਸੀਂ, ਜਿੰਨੇ ਵਿਊਵਰ ਆਪਾਂ ਨੂੰ ਦੇਖਦੇ, ਜਿੰਨੀਆਂ ਭੈਣਾਂ ਦੇਖਦੀਆਂ ਨੇ, ਤੇ ਚੜ੍ਹਦੀਆਂ ਕਲਾਂ 'ਚ ਰਹੋ, ਪ੍ਰਮਾਤਮਾ ਤਰੱਕੀਆਂ ਬਖਸ਼ੇ। ਤੇ ਇਦਾਂ ਦੀ ਘੈਂਟ ਵੀਡੀਓ ਨਾਲ ਫੇਰ ਮੁਲਾਕਾਤ ਹੋਣੀ ਹੈ ਜੀ। ਅੱਜ ਦੀ ਵੀਡੀਓ ਸਿਰਫ ਇੰਨਾ ਜੀ, ਮਿਲਦੇ ਹਾਂ ਕਿਸੇ ਹੋਰ ਘੈਂਟ ਨਵੀਂ ਵੀਡੀਓ ਨਾਲ। ਤੁਹਾਡਾ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।